ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸਰਬੱਤ ਦਾ ਭਲਾ ਟਰਸਟ ਦੇ ਮੁਖੀ ਡਾਕਟਰ ਐਸ ਪੀ ਓਬਰਾਏ ਹਮੇਸ਼ਾ ਦੀ ਤਰ੍ਹਾਂ ਅੱਗੇ ਆਏ ਨੇ। ਉਹ ਅਜਨਾਲਾ ਦੇ ਪਿੰਡ ਚਮਿਆਰੀ ਪਹੁੰਚੇ ਨੇ। ਉਹਨਾਂ ਨੇ ਇੱਥੇ ਪਹੁੰਚ ਕੇ ਪਿੰਡ ਵਾਸੀਆਂ ਦਾ ਦੁੱਖ ਸੁਣਿਆ ਅਤੇ ਉਹਨਾਂ ਨੂੰ ਸਹਾਇਤਾ ਦਾ ਭਰੋਸਾ ਦਿੱਤਾ। ਉਹਨਾਂ ਨੇ ਕਿਹਾ ਹੈ ਕਿ ਇਹ ਪੰਜਾਬ ਲਈ ਮੁਸ਼ਕਿਲ ਦੀ ਘੜੀ ਹੈ, ਪਰ ਪੰਜਾਬੀ ਆਪਸੀ ਇਕਜੁੱਟਤਾ ਨਾਲ ਹਰ ਮੁਸੀਬਤ ਦਾ ਸਾਹਮਣਾ ਕਰ ਰਹੇ ਨੇ। ਡਾਕਟਰ ਓਬਰਾਏ ਨੇ ਦੱਸਿਆ ਹੈ ਕਿ ਟਰਸਟ ਵੱਲੋਂ ਲਗਭਗ ਬਾਰਾਂ ਸੌ ਟਨ ਚਾਰਾ ਬੁੱਕ ਕੀਤਾ ਗਿਆ ਹੈ। ਹੁਣ ਤੱਕ ਸਾਢੇ ਤਿੰਨ ਸੌ ਟਨ ਚਾਰਾ ਭੇਜਿਆ ਜਾ ਚੁੱਕਿਆ ਹੈ। ਉਹਨਾਂ ਨੇ ਭਰੋਸਾ ਦਿਵਾਇਆ ਹੈ ਕਿ ਕੋਈ ਵੀ ਪਸ਼ੂ ਭੁੱਖਾ ਨਹੀਂ ਰਹੇਗਾ। ਡਾਕਟਰ ਓਬਰਾਏ ਨੇ ਪ੍ਰਸ਼ਾਸਨ, ਪੁਲਿਸ ਅਤੇ ਸਿਆਸੀ ਆਗੂਆਂ ਦਾ ਧੰਨਵਾਦ ਕੀਤਾ ਹੈ, ਜਿਹੜੇ ਇਕੱਠੇ ਹੋ ਕੇ ਸਹਾਇਤਾ ਪਹੁੰਚਾ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਹਰ ਜ਼ਿਲ੍ਹੇ ਦੇ ਡੀਸੀ ਦਫ਼ਤਰ ਨਾਲ ਮਿਲ ਕੇ ਸਹੂਲਤ ਪਹੁੰਚਾਉਣ ਸੰਬੰਧੀ ਯੋਜਨਾ ਬਣਾਈ ਜਾ ਰਹੀ ਹੈ। ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਅਗਲੇ ਪੜਾਅ ਵਿੱਚ ਘਰਾਂ ਦੀ ਮੁਰੰਮਤ ਕਰਵਾਈ ਜਾਵੇਗੀ। ਉਹਨਾਂ ਨੇ ਕਿਹਾ ਹੈ ਕਿ ਅਮਰੀਕਾ, ਕੈਨੇਡਾ ਵਰਗੇ ਮੁਲਕਾਂ ਵਿੱਚ ਬੈਠੇ ਐਨਆਰਆਈਜ਼ ਨੇ ਵੀ ਮਦਦ ਲਈ ਸਹਿਮਤੀ ਪ੍ਰਗਟਾਈ ਹੈ। ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਡਾਕਟਰ ਓਬਰਾਏ ਦੀਆਂ ਕੋਸ਼ਿਸ਼ਾਂ ਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਜਦੋਂ ਵੀ ਪੰਜਾਬੀਆਂ ਤੇ ਮੁਸੀਬਤ ਆਉਂਦੀ ਹੈ ਤਾਂ ਡਾਕਟਰ ਓਬਰਾਏ ਹਮੇਸ਼ਾ ਸਹਾਇਤਾ ਦੇ ਲਈ ਅੱਗੇ ਆਉਂਦੇ ਨੇ। ਇਸ ਵੇਲੇ ਸਰਬੱਤ ਦਾ ਭਲਾ ਟਰਸਟ ਦੇ ਆਗੂ ਡਾਕਟਰ ਐਸ ਪੀ ਓਬਰਾਏ, ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੋਰ ਕੀ ਕੁਝ ਕਹਿ ਰਹੇ ਨੇ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਸਭ ਨੂੰ ਪਤਾ, ਸਾਰੀ ਦੁਨੀਆ ਨੂੰ ਪਤਾ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਆ। ਅੰਮ੍ਰਿਤਸਰ ਦੇ ਵਿੱਚ ਅਜਨਾਲਾ ਸਾਡਾ ਹਲਕਾ ਜਿਹੜਾ ਉਹ ਸਾਰਾ ਡੁੱਬ ਗਿਆ। ਕਰੀਬ ਸਵਾ ਸੌ ਪਿੰਡ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਬਰਬਾਦ ਹੋ ਗਿਆ। ਸਾਡੀਆਂ ਫਸਲਾਂ, ਸਾਡਾ ਮਾਲ ਡੰਗਰ, ਸਾਡੇ ਘਰ, ਬਹੁਤ ਬਹੁਤ ਨੁਕਸਾਨ ਹੋਇਆ। ਸੋ ਬੜੇ ਬੜੇ ਵੱਡੇ ਮਹਾਂਪੁਰਸ਼ ਜਿਹੜੇ ਆ, ਦਾਨੀ ਸੱਜਣ ਸਾਡੇ ਕੋਲ ਆ ਰਹੇ ਆ। ਸਾਡਾ ਪੰਜਾਬੀਆਂ ਦਾ ਬਹੁਤ ਵੱਡਾ ਮਾਣ ਨੇ ਓਬਰਾਏ ਸਾਹਿਬ, ਦੁਬਈ ਤੋਂ ਵੱਡੇ ਬਿਜ਼ਨਸਮੈਨ ਨੇ। ਜਦੋਂ ਸਾਡੇ ਤੇ ਭੀੜ ਪੈਂਦੀ ਹੈ, ਸਿੱਖਾਂ ਤੇ ਪੈਂਦੀ ਆ, ਪੰਜਾਬ 'ਚ ਪੈਂਦੀ ਆ, ਪੰਜਾਬ ਤੋਂ ਬਾਹਰ ਕਿਤੇ ਪੈਂਦੀ ਆ ਸਾਡੇ ਭਾਈਚਾਰੇ ਤੇ, ਤੇ ਸਭ ਤੋਂ ਪਹਿਲਾਂ ਓਬਰਾਏ ਸਾਹਿਬ ਅੱਗੇ ਆਉਂਦੇ ਆ, ਅੱਗੇ ਹੁੰਦੇ ਆ। ਹੁਣ ਵੀ ਹੜ੍ਹਾਂ ਦੇ ਵਿੱਚ ਇਹ ਸਾਡੀ ਬਾਂਹ ਫੜ ਰਹੇ ਆ। ਇਹ ਮਤਲਬ ਉਹ ਸ਼ਖਸ ਨੇ, ਜੇ ਇਹ ਤੁਰ ਪੈਣ ਤੇ ਬਹੁਤ ਸਾਰੇ ਮਸਲੇ ਹੱਲ ਹੋ ਜਾਂਦੇ ਆ। ਮੈਨੂੰ ਅੱਜ ਬੜੀ ਖੁਸ਼ੀ ਆ ਕਿ ਉਹ ਅਜਨਾਲੇ ਚ ਆਏ ਆ। ਇਸ ਵੇਲੇ ਚਮਿਆਰੀ ਮੰਡੀ ਦੇ ਵਿੱਚ ਸਾਡੀ ਅਜਨਾਲਾ ਨਿਵਾਸੀਆਂ ਦੀ ਇਹ ਬਾਂਹ ਫੜਨਗੇ। ਕਹਿਣ ਦੀ ਲੋੜ ਨਹੀਂ, ਇਹਨਾਂ ਨੇ ਆਪਣੇ ਆਪ ਹੀ ਫੜ ਲੈਣੀ ਆ। ਇਹਨਾਂ ਨੇ ਖੁਦ ਵੀ ਵੇਖ ਆਏ ਆ ਕਿ ਕਿੰਨਾ ਨੁਕਸਾਨ ਹੋ ਗਿਆ, ਕਿੰਨਾ ਬੁਰਾ ਹਾਲਤ ਹੋਈ ਆ।
ਇੰਨੀ ਕੁ ਬੁਰੀ ਹਾਲਤ ਹੈ ਕਿ ਦੱਸ ਨਹੀਂ ਸਕਦੇ, ਪਰ ਜਦੋਂ ਇਦਾਂ ਦੇ ਸੱਜਣ ਜਿਹੜੇ ਆ, ਦਾਨੀ ਸੱਜਣ ਮਹਾਰਾਜ ਸੱਚੇ ਪਾਤਸ਼ਾਹ ਨੇ ਭੇਜੇ ਆ ਸਾਡੇ ਕੋਲ, ਤੇ ਲਾਜ਼ਮੀ ਸਾਰੇ ਰਲ ਮਿਲ ਕੇ ਅਸੀਂ ਮਸਲੇ ਜਿਹੜੇ ਹੱਲ ਕਰ ਲੈਂਦੇ ਆ। ਹੁਣ ਵੀ ਅਸੀਂ ਅਜਨਾਲਾ ਨਿਵਾਸੀ ਜਿਹੜੇ, ਟਾਈਮ ਲੱਗੂਗਾ ਪਰ ਅਸੀਂ ਆਪਣੇ ਪੈਰਾਂ ਤੇ ਖੜੇ ਹੋ ਜਾਵਾਂਗੇ ਜਦੋਂ ਓਬਰਾਏ ਸਾਹਿਬ ਵਰਗੇ ਸੱਜਣ ਸਾਡੀ ਬਾਂਹ ਜਿਹੜੀ ਆ ਫੜਨਗੇ। ਮੈਂ ਇਹਨਾਂ ਨੂੰ ਮਤਲਬ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ ਕਿ ਸਾਡੇ ਹਲਕੇ ਦੇ ਵਿੱਚ ਆਏ ਆ, ਅਜਨਾਲੇ ਦੇ ਲੋਕਾਂ ਦੇ ਨਾਲ ਆਏ ਆ, ਸਾਡੇ ਇਸ ਵੇਲੇ ਮਤਲਬ ਜਿਹੜੀਆਂ ਸਾਡੀਆਂ ਪੀੜਾਂ ਜਿਹੜੀਆਂ ਉਹਨਾਂ ਨੂੰ ਘੱਟ ਕਰਨ ਆਏ ਆ। ਸਾਡਾ ਦਰਦ ਬਹੁਤ ਡੂੰਘਾ, ਸਾਡੇ ਜ਼ਖਮ ਬਹੁਤ ਡੂੰਘੇ ਹੋ ਗਏ ਆ, ਉੱਤੇ ਮਲਮ ਲਾਉਣ ਆਏ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਟਾਈਮ ਕੱਢ ਕੇ ਆਏ ਆ। ਸਭ ਤੁਹਾਡਾ ਬਹੁਤ ਬਹੁਤ।
ਅੱਜ ਬੜੇ ਮੁਸ਼ਕਲ ਦੀ ਘੜੀ ਹੈ ਪੰਜਾਬ ਤੇ, ਪਰ ਪੰਜਾਬੀ ਸਾਡੇ ਤਗੜੇ ਨੇ ਸਾਰੇ, ਇੱਕ ਦੂਜੇ ਦੇ ਸਾਰੇ ਹੈਲਪ ਕਰ ਰਹੇ ਨੇ। ਅੱਠ ਨੌ ਡਿਸਟ੍ਰਿਕਟ ਨੇ ਜਿੱਥੇ ਜ਼ਿਆਦਾ ਪਾਣੀ ਦੀ ਮਾਰ ਪਈ ਹੈ ਔਰ ਲੱਖ ਤੋਂ ਉੱਤੇ ਪਸ਼ੂ ਜਿਹੜਾ ਉਹ ਚਾਰੇ ਤੋਂ ਪਹਿਲਾਂ ਬੈਠਾ ਹੋਇਆ। ਤਾਂ ਅੱਜ ਮੈਂ ਸਾਰਾ ਏਰੀਆ ਦੇਖ ਕੇ ਆਇਆ ਤੇ ਹੁਣ ਅਸੀਂ ਇੱਥੇ ਪਹੁੰਚੇ ਹਾਂ, ਚਮਿਆਰੀ ਪਹੁੰਚੇ ਹਾਂ। ਤੇ ਇਸ ਵਾਰੀ ਮੈਂ ਇੱਕ ਗੱਲ ਕਹਾਂਗਾ ਕਿ ਸਰਬੱਤ ਦਾ ਭਲਾ ਟਰਸਟ ਵੱਲੋਂ ਤਕਰੀਬਨ ਨੌ ਦੇ ਨੌ ਡਿਸਟ੍ਰਿਕਟ ਅਸੀਂ ਕਵਰ ਕੀਤੇ ਆ। ਜਿਹਦੀ ਜ਼ਿਆਦਾ ਲੋੜ ਸਮਝੀ ਗਈ ਸੀ ਉਹ ਚਾਰੇ ਦੀ ਸੀ, ਔਰ ਚਾਰਾ ਜਿਹੜਾ ਅਸੀਂ ਤਕਰੀਬਨ ਬਾਰਾਂ ਸੌ ਟਨ ਦੇ ਕਰੀਬ ਜਿਹੜਾ ਚਾਰਾ ਮੈਂ ਆਲਰੇਡੀ ਬੁੱਕ ਕੀਤਾ ਹੋਇਆ, ਹੁਣ ਤੱਕ ਸਾਢੇ ਤਿੰਨ ਚਾਰ ਸੌ ਟਨ ਜਿਹੜਾ ਜਾ ਚੁੱਕਿਆ। ਔਰ ਇੱਥੇ ਹੀ ਮੈਂ ਦੇਖਿਆ ਕਿ ਜਦੋਂ ਵੀ ਆਪਣੇ ਇੱਥੇ ਸਾਡੇ ਜਿਹੜੀ ਟੀਮ ਹੈ ਸਾਰੀ, ਜਦੋਂ ਚਾਰੇ ਦੀ ਲੋੜ ਪਵੇ ਸਾਨੂੰ ਇੱਕ ਦਿਨ ਪਹਿਲਾਂ ਦੱਸੋ, ਦੂਸਰੇ ਦਿਨ ਜਿਹੜਾ ਵੀਹ ਟਨ ਚਾਰਾ ਆਉਂਦਾ ਇੱਕ ਟਰੱਕ ਦੇ ਵਿੱਚ ਤੇ ਅਸੀਂ ਭੇਜੀ ਚੱਲਾਂਗੇ। ਬਸ ਸਿਰਫ ਇੱਕੋ ਮੈਂ ਕਹਿੰਦਾ ਕਿ ਜਿੱਥੇ ਲੋੜ ਆ ਉੱਥੇ ਦਿਓ, ਇਕੱਠਾ ਨਾ ਕਰੋ। ਇੱਥੇ ਮੈਂ ਦੇਖਣ ਜਾਇਆ ਕਿ ਇੱਕ ਇੱਕ ਘਰ ਦੇ ਵਿੱਚ ਉਹ ਚਾਰਾ ਇਕੱਠਾ ਕਰੀ ਜਾਂਦੇ ਨੇ। ਚਾਰਾ ਮੁੱਕਦਾ ਨਹੀਂਗਾ, ਅਸੀਂ ਮੁੱਕਣ ਨਹੀਂ ਦਿਆਂਗੇ। ਸਾਡੇ ਕੋਲ ਇੰਨਾ ਸਟਾਕ ਪਿਆ ਹੋਇਆ, ਅਸੀਂ ਕੰਟੀਨਿਊ ਰੱਖਾਂਗੇ ਇਹਨੂੰ। ਬਾਕੀ ਇਹ ਦੌਰ ਤਾਂ ਨਿਕਲ ਜਾਣਾ ਹੈ। ਤੇ ਮੈਂ ਧੰਨਵਾਦ ਕਰਦਾ ਇਸ ਲਈ ਪ੍ਰਸ਼ਾਸਨ ਦਾ, ਡਿਸਟ੍ਰਿਕਟ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਐਮਐਲਏ ਸਾਹਿਬ, ਮੰਤਰੀ ਸਾਹਿਬ, ਸਾਰੇ ਇਸ ਵਾਰੀ ਸਾਰੇ ਇਕੱਠੇ ਹੋ ਕੇ ਪੂਰਾ ਸਾਥ ਦੇ ਰਹੇ ਨੇ। ਅਸੀਂ ਮਿਲ ਕੇ ਜਿਹੜਾ ਸਾਰਾ ਕੰਮ ਕਰ ਰਹੇ ਹਾਂ। ਕੋਈ ਵੀ ਚੀਜ਼ ਜਿਹੜੀ ਆਉਂਦੀ ਹੈ ਉਹ ਪਲੈਨਿੰਗ ਨਾਲ ਕੀਤੀ ਜਾਂਦੀ ਹੈ। ਡੀਸੀ ਆਫਿਸ ਆਉਂਦੀ ਹੈ, ਉਹਨਾਂ ਕੋਲ ਸਾਰਾ ਉਹਨਾਂ ਨੇ ਹਿਸਾਬ ਕਿਤਾਬ ਕੀਤਾ ਹੁੰਦਾ ਕਿ ਕਿਹੜਾ ਪਿੰਡ ਹੈ, ਕਿੱਥੇ ਕੀ ਚੀਜ਼ਾਂ ਨਹੀਂ ਹੈ। ਸੋ ਬੜੇ ਤਰੀਕੇ ਨਾਲ ਜਾ ਰਿਹਾ। ਥੋੜ੍ਹਾ ਜਿਹਾ ਹੋਰ ਸੁਧਾਰ ਕਰਨ ਦੀ ਲੋੜ ਆ ਜਿਹੜਾ ਉਹ ਅਸੀਂ ਹੁਣ ਸਾਡੀਆਂ ਟੀਮਾਂ ਵੀ ਕਰ ਰਹੀਆਂ ਨੇ ਕਿ ਜਿਹਨੂੰ ਲੋੜ ਆ ਅਸੀਂ ਉਹ ਤੱਕ ਪਹੁੰਚਾਈਏ। ਦੂਸਰਾ, ਪਿੰਡਾਂ ਦੇ ਨੇ ਜਾਂ ਗੁਰਦੁਆਰੇ ਸਾਹਿਬ ਦੇ ਜਾਂ ਜਿਹਨੇ ਸਾਡੇ ਸੰਤ ਸਮਾਜ ਹੋ ਗਏ, ਬਾਬੇ ਸਾਡੇ ਹੋ ਗਏ ਜਿਹੜੇ ਡੇਰਿਆਂ ਤੇ ਬੈਠੇ ਆ, ਇਹਨਾਂ ਸਾਰਿਆਂ ਨੇ ਲੰਗਰਾਂ ਦੇ ਤਾਂ ਮਤਲਬ ਕਿ ਲੋੜ ਹੀ ਨਹੀਂ ਸਮਝੀ ਕਿਤੇ ਰੱਖਣ ਦੀ। ਹੁਣ ਜਿਹਨੂੰ ਪੁੱਛਦੇ ਆ ਕਿਸੇ ਡਿਸਟ੍ਰਿਕਟ ਵਿੱਚ, ਉਹ ਕਹਿੰਦੇ ਸਾਨੂੰ ਖਾਣ ਪੀਣ ਨੂੰ ਕੁਝ ਨਹੀਂ ਚਾਹੀਦਾ, ਸਾਡੇ ਪਸ਼ੂਆਂ ਨੂੰ ਬਚਾ ਲਓ, ਸਾਡੇ ਤੋਂ ਪਸ਼ੂ ਨਹੀਂ ਦੇਖੇ ਜਾਂਦੇ ਭੁੱਖੇ ਜਿਹੜੇ ਬੈਠੇ ਆ। ਸੋ ਇਸ ਕਰਕੇ ਸਾਡਾ ਵੀ ਜ਼ਿਆਦਾ ਜ਼ੋਰ ਜਿੱਥੇ ਮੱਛਰਦਾਨੀ ਆ, ਬਾਕੀ ਜੋ ਸਮਾਨ ਦੇ ਰਹੇ ਹਾਂ ਅਸੀਂ, ਤਰਪਾਲਾਂ ਦੀ ਲੋੜ ਹੈ। ਹੁਣ ਅਗਲਾ ਜਿਹੜਾ ਦੌਰ ਹੈਗਾ ਇਹ ਤਾਂ ਨਿਕਲ ਜਾਏਗਾ ਔਖੇ ਸੌਖੇ, ਅੱਧਾ ਪਚੱਧਾ ਨਿਕਲ ਗਿਆ, ਪਾਣੀ ਉਤਰਨਾ ਸ਼ੁਰੂ ਹੋ ਗਿਆ। ਜਿਹੜਾ ਮੈਂ ਵਰੀਡ ਹੈਗਾ ਹੁਣ ਆਪਣੇ ਧਾਲੀਵਾਲ ਸਾਹਿਬ, ਅਗਲਾ ਜਿਹੜਾ ਦੌਰ ਹੈ ਸਾਡਾ, ਉਹਦੇ ਸਾਨੂੰ ਮੈਡੀਸਨ ਚਾਹੀਦੀ ਹੋਣੀ ਹੈ। ਉਹਦੇ ਲਈ ਸਰਬੱਤ ਦੇ ਭਲੇ ਵੱਲੋਂ ਅਸੀਂ ਪੂਰਾ ਅਰੇਂਜਮੈਂਟ ਕੀਤਾ ਹੋਇਆ ਜੀ। ਸਾਨੂੰ ਸਾਡੇ ਡਾਕਟਰ ਆਉਣਗੇ, ਐਂਬੂਲੈਂਸਸ ਆਉਣਗੀਆਂ, ਮੈਡੀਸਨ ਆਏਗੀ ਸਾਰੀ, ਜਾਨਵਰਾਂ ਦੀ ਮੈਡੀਸਨ ਹੈ, ਬੰਦਿਆਂ ਦੀ ਲੋੜ ਹੈ, ਉਹ ਕਰਾਂਗੇ। ਜਿਹੜਾ ਦੂਜੀ ਦੂਸਰੀ ਗੱਲ ਜੋ ਤੁਸੀਂ ਕੀਤੀ ਹੈ ਕਿ ਜਿਸਲੇ ਪਾਣੀ ਉਤਰਨਾ ਤੇ ਘਰਾਂ ਦੀ ਹਾਲਤ ਖਰਾਬ ਹੋਣੀ ਹੈ, ਜੋ ਦੋ ਹਜ਼ਾਰ ਤੇਈ ਵਿੱਚ ਵੀ ਹੋਇਆ ਸੀਗਾ।
ਹਾਂਜੀ ਹਾਂਜੀ।
ਦੋ ਹਜ਼ਾਰ ਤੇਈ 'ਚ ਅਸੀਂ ਚੌਦਾਂ ਸੌ ਦੇ ਕਰੀਬ ਘਰ ਜਿਹੜੇ ਨੇ ਉਹ ਮੁਰੰਮਤ ਕਰਕੇ ਦਿੱਤੇ ਨੇ। ਸੋ ਇੱਥੇ ਵੀ ਸਾਡੀ ਟੀਮ ਆਏਗੀ, ਜਿੱਦਾਂ ਪਾਣੀ ਉਤਰਦਾ ਹੈ ਤੁਹਾਡੇ ਨਾਲ ਮਿਲ ਕੇ ਅਸੀਂ ਸਾਰਾ ਸਰਵੇ ਕਰਕੇ ਦੇਖਾਂਗੇ। ਔਰ ਇੱਕ ਮੈਨੂੰ ਇੱਥੇ ਬੜੀ ਖੁਸ਼ੀ ਦੀ ਗੱਲ ਹੈ ਕਿ ਐਨ ਆਰ ਆਈ ਜਿੰਨੇ ਸਾਡੇ ਇੱਥੇ ਬੈਠੇ ਆ, ਅਮਰੀਕਾ, ਕੈਨੇਡਾ ਜਾਂ ਨਿਊਜ਼ੀਲੈਂਡ, ਆਸਟ੍ਰੇਲੀਆ, ਯੂਰਪ ਬੈਠੇ ਨੇ ਜੀ, ਜਦੋਂ ਮੇਰੀ ਗੱਲਬਾਤ ਚੱਲੀ ਉੱਥੇ ਮੈਂ ਅਪੀਲ ਕੀਤੀ ਸੀ ਉਹਨਾਂ ਨੂੰ ਇੱਕ, ਸੋ ਉਹ ਐਗਰੀ ਨੇ। ਉਹ ਕਹਿੰਦੇ ਸਾਨੂੰ ਤੁਸੀਂ ਦਸ ਦਸ ਘਰ ਦੇ ਦਿਓ। ਅਗਰ ਉਹ ਦਸ ਦਸ ਘਰ, ਵੀਹ ਵੀਹ ਘਰ ਇੱਕ ਇੱਕ ਐਨ ਆਰ ਆਈ ਪਕੜ ਲੈਂਦਾ ਨਾ, ਤੇ ਸਾਨੂੰ ਕਿਸੇ ਦੀ ਲੋੜ ਨਹੀਂ ਪੈਣੀ ਜੀ, ਉਹਨਾਂ ਨੇ ਸਾਰਾ ਕੰਮ ਕਰ ਦੇਣਾ ਇਹ। ਸੋ ਇਹ ਸਾਰਾ ਜਿਹੜਾ ਹੋਏਗਾ, ਇਹ ਜਿੱਦਾਂ ਪਾਣੀ ਉਤਰਦਾ ਤਾਂ ਉਸ ਤੋਂ ਬਾਅਦ ਜਿਹੜਾ ਸਾਡੇ ਕੋਲ ਅਸਲੀ ਜਿਹੜੀ ਸਥਿਤੀ ਹੈ ਉਹ ਸਾਡੇ ਸਾਹਮਣੇ ਆਏਗੀ। ਔਰ ਇੱਕ ਵਾਰ ਫੇਰ ਮੈਂ ਧੰਨਵਾਦ ਕਰਦਾ ਧਾਲੀਵਾਲ ਸਾਹਿਬ ਦਾ ਵੀ ਅੱਜ ਇੱਥੇ ਆਏ ਆ ਤੇ ਇਹ ਜਿੰਨੀਆਂ ਟਰਾਲੀਆਂ ਰਵਾਨਾ ਕੀਤੀਆਂ ਜਾ ਰਹੀਆਂ। ਲੇਕਿਨ ਇੰਨਾ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਮੱਕੀ ਦਾ ਚਾਰਾ ਨਹੀਂ ਮੁੱਕਦਾ ਇਸ।